News eighteen Punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਰਣਬੀਰ ਸਿੰਘ ਰਾਣਾ। ਕੇਂਦਰ ਸਰਕਾਰ ਦੇ ਵੱਲੋਂ ਰਾਜਪੁਰਾ ਤੋਂ ਮੋਹਾਲੀ ਤੱਕ ਵਿਛਾਈ ਜਾਣ ਵਾਲੀ ਰੇਲਵੇ ਟਰੈਕ ਦੇ ਲਈ, railwayline ਦੇ ਲਈ ਪੰਜਾਬ ਸਰਕਾਰ ਨੂੰ ਚਿੱਠੀ ਲਿਖੀ ਗਈ ਹੈ ਕਿ ਇਹ ਜ਼ਮੀਨ ਅਕਵਾਇਰ ਕੀਤੀ ਜਾਣੀ ਹੈ। ਦਰਅਸਲ ਇਹ ਅਠਾਰਾਂ ਕਿਲੋਮੀਟਰ railwayline ਹੈ ਜਿਹੜੀ ਸਿੱਧੀ ਕਨੈਕਟ ਹੋਏਗੀ ਮਾਲਵਾ ਨੂੰ ਚੰਡੀਗੜ੍ਹ ਦੇ ਨਾਲ ਜੋੜੇਗੀ, ਮਾਲਵਾ ਰੀਜਨ ਨੂੰ, ਤੇਰਾਂ ਜ਼ਿਲ੍ਹਿਆਂ ਨੂੰ ਸਿੱਧਾ ਚੰਡੀਗੜ੍ਹ ਨਾਲ ਸੰਪਰਕ ਹੋ ਜਾਵੇਗਾ। ਦੱਸ ਦਈਏ ਕਿ ਦਹਾਕਿਆਂ ਤੋਂ ਰੁਕਿਆ ਹੋਇਆ ਪ੍ਰੋਜੈਕਟ ਹੈ ਜਿਸ ਨੂੰ ਹੁਣ ਸਰਕਾਰ ਦੇ ਵੱਲੋਂ ਪੂਰਾ ਕੀਤਾ ਜਾ ਰਿਹਾ ਹੈ। ਨੋਟੀਫਿਕੇਸ਼ਨ ਇਸ ਸੰਬੰਧੀ ਜਾਰੀ ਕੀਤਾ ਗਿਆ ਹੈ। ਕੇਂਦਰੀ ਰੇਲਵੇ ਮੰਤਰੀ ਅਸ਼ਵਨੀ ਵੈਸ਼ਨਵ ਅਤੇ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਇਸ ਸੰਬੰਧੀ ਜਾਣਕਾਰੀ ਦਿੱਤੀ ਗਈ ਸੀ। ਇਸ ਪ੍ਰੋਜੈਕਟ ਨੂੰ ਸਪੈਸ਼ਲ ਪ੍ਰੋਜੈਕਟ ਅਧੀਨ ਪਾਸ ਕੀਤਾ ਗਿਆ। ਤਾਂ ਜਿਹੜਾ ਰਾਜਪੁਰਾ ਹੈ, ਜੰਕਸ਼ਨ ਹੈ ਜਿਹੜਾ ਰਾਜਪੁਰਾ, ਜੇਕਰ ਤੁਸੀਂ ਦੇਖੋ ਕਿ ਲੁਧਿਆਣਾ ਤੋਂ ਜਿੰਨੀਆਂ ਵੀ ਟ੍ਰੇਨਸ ਆਉਂਦੀਆਂ ਨੇ, ਲੁਧਿਆਣਾ, ਸਰਹੰਦ, ਰਾਜਪੁਰਾ, ਅੰਬਾਲਾ, ਦਿੱਲੀ, ਇੱਕ ਤਾਂ ਇਹ ਟਰੈਕ ਹੈ। ਦੂਜਾ ਜੇਕਰ ਕਿਸੇ ਨੇ ਚੰਡੀਗੜ੍ਹ ਆਉਣਾ ਹੈ ਤਾਂ ਉਹ ਰਾਜਪੁਰਾ ਤੋਂ ਚੰਡੀਗੜ੍ਹ ਨਹੀਂ ਆ ਸਕਦਾ, ਉਸ ਨੂੰ ਪਹਿਲਾਂ ਜਾਂ ਤਾਂ ਅੰਬਾਲਾ ਜਾਣਾ ਪਵੇਗਾ, ਅੰਬਾਲਾ ਤੋਂ ਚੰਡੀਗੜ੍ਹ ਟਰੈਕ ਹੈ, ਜਾਂ ਫਿਰ ਉੱਥੇ ਰੇਲਵੇ ਸਟੇਸ਼ਨ ਤੇ ਰਾਜਪੁਰਾ ਉਤਰ ਕੇ ਉਸ ਨੂੰ ਬੱਸ ਜਾਂ ਕਿਸੇ ਹੋਰ ਵਾਹਨ ਰਾਹੀਂ ਆਉਣਾ ਪਵੇਗਾ। ਸਿੱਧੀ ਕਨੈਕਟੀਵਿਟੀ ਜਿਹੜੀ ਹੈ ਉਹ ਜਿਹੜੇ ਪਿੱਛੇ ਤੋਂ ਲੋਕ ਆਉਂਦੇ ਨੇ ਲੁਧਿਆਣਾ ਤੋਂ ਜਾਂ ਫਿਰ ਮਾਲਵਾ ਰੀਜਨ ਤੋਂ, ਕਿਉਂਕਿ ਦੋ ਇਹ ਰੇਲਵੇ ਟਰੈਕਸ ਨੇ। ਜੇਕਰ ਇੱਕ ਰੇਲਵੇ ਟਰੈਕ ਦੀ ਗੱਲ ਕੀਤੀ ਜਾਵੇ ਤਾਂ ਇੱਕ ਤਾਂ ਰੇਲਵੇ ਟਰੈਕ ਹੈ ਲੁਧਿਆਣਾ, ਸਰਹੰਦ, ਰਾਜਪੁਰਾ, ਅੰਬਾਲਾ, ਦਿੱਲੀ ਵਾਲਾ, ਇਹ ਤੋਂ ਵੀ ਤੁਸੀਂ ਚੰਡੀਗੜ੍ਹ ਨਹੀਂ ਆ ਸਕਦੇ ਜਾਂ ਫਿਰ ਅੰਬਾਲਾ ਤੋਂ ਘੁੰਮ ਕੇ ਆਉਂਗੇ। ਦੂਜਾ ਜਿਹੜਾ ਰੇਲਵੇ ਟਰੈਕ ਹੈ ਜਿਹੜਾ ਧੂਰੀ, ਨਾਭਾ, ਪਟਿਆਲਾ, ਰਾਜਪੁਰੇ ਤੱਕ ਆਉਂਦਾ ਹੈ, ਉਹਦੇ ਤੋਂ ਵੀ ਤੁਸੀਂ, ਕਿਉਂਕਿ ਰਾਜਪੁਰਾ ਤੋਂ ਅੱਗੇ railwayline ਹੈ ਨਹੀਂ। ਹੁਣ ਇੱਕ ਇੱਕ railwayline ਹੋਰ ਵਿਛਾਈ ਗਈ ਸੀ ਜਿਹੜੀ ਲੁਧਿਆਣਾ ਦੇ ਢੰਡਾਰੀ ਹੋ ਕੇ ਸਮਰਾਲਾ, ਖਮਾਣੋ ਹੋ ਕੇ ਆਉਂਦੀ ਸੀ, ਨਿਊ ਮੋਰਿੰਡਾ ਤੋਂ ਜਿਹੜਾ ਥੰਡਰ ਜ਼ੋਨ ਦੇ ਨੇੜੇ ਨੂੰ ਕਹਿ ਲਈਏ, ਫਿਰ ਮੋਹਾਲੀ ਦੇ ਵਿੱਚ ਐਂਟਰ ਕਰਦੀ ਸੀ, ਉੱਥੇ ਇਹ ਕਨੈਕਟ ਹੋਣੀ ਹੈ। ਉਧਰ ਰਾਜਪੁਰਾ ਤੋਂ ਪਹਿਲਾਂ ਸਟੇਸ਼ਨ ਆਉਂਦਾ ਹੈ ਸਰਾਏ ਬਣਜਾਰਾ। ਸਰਾਏ ਬਣਜਾਰਾ ਤੋਂ ਜਿੱਥੇ ਤੁਸੀਂ ਦੇਖੋ ਕਿ ਥੰਡਰ ਜ਼ੋਨ ਹੈ, ਉਸ ਪਾਸਿਓਂ ਇੱਕ ਰੇਲਵੇ ਟਰੈਕ ਆ ਰਹੀ ਹੈ ਜਿਹੜੀ ਨਿਊ ਮੋਰਿੰਡਾ ਤੋਂ ਆ ਰਹੀ ਹੈ, ਜਿਹੜੀ ਪਿੱਛੋਂ ਲੁਧਿਆਣਾ ਸਮਰਾਲੇ ਤੋਂ ਆ ਰਹੀ ਹੈ, ਉਸ ਦੇ ਨਾਲ ਇਸ ਨੂੰ ਕਨੈਕਟ ਕਰਨਾ ਹੈ, ਸਿੱਧਾ ਰਾਜਪੁਰਾ ਜੰਕਸ਼ਨ ਦੇ ਨਾਲ ਨਹੀਂ ਜੋੜਨਾ। ਤਾਂ ਰਾਜਪੁਰਾ ਤੋਂ ਪਹਿਲਾਂ ਜਿਹੜਾ ਸਰਾਏ ਬਣਜਾਰਾ ਸਟੇਸ਼ਨ ਹੈ ਉੱਥੇ ਸਟੇਸ਼ਨ ਬਣੇਗਾ ਤੇ ਤਿੰਨ ਜ਼ਿਲ੍ਹਿਆਂ ਦੀ ਜ਼ਮੀਨ ਐਕਵਾਇਰ ਹੋਣੀ ਹੈ, ਜਿਸ ਦੇ ਵਿੱਚ ਮੋਹਾਲੀ ਜ਼ਿਲ੍ਹਾ ਵੀ ਹੈ, ਜਿਸ ਦੇ ਵਿੱਚ ਫਤਿਹਗੜ੍ਹ ਸਾਹਿਬ ਜ਼ਿਲ੍ਹਾ ਹੈ, ਜਿਸ ਦੇ ਵਿੱਚ ਪਟਿਆਲਾ ਜ਼ਿਲ੍ਹਾ ਹੈ। ਤਿੰਨ ਜ਼ਿਲ੍ਹਿਆਂ ਦੀ ਚੁਰੰਜਾ ਹੈਕਟੇਅਰ ਜ਼ਮੀਨ, ਭਾਵ ਕਿ ਇੱਕ ਸੌ ਤੀਹ ਬੱਤੀ ਏਕੜ ਜ਼ਮੀਨ ਜਿਹੜੀ ਹੈ ਇਹ ਐਕਵਾਇਰ ਹੋਣੀ ਹੈ। ਅਠਾਰਾਂ ਇਸ਼ਾਰੀਆ ਗਿਆਰਾਂ ਕਿਲੋਮੀਟਰ ਲੰਮਾ ਇਹ ਰੇਲਵੇ ਟਰੈਕ ਹੈ। ਚਾਰ ਸੌ ਸਾਢੇ ਚਾਰ ਸੌ ਕਰੋੜ ਰੁਪਏ ਦੇ ਤਹਿਤ ਜਿਹੜਾ ਇਸ ਦਾ ਬਜਟ ਰੱਖਿਆ ਗਿਆ, ਵੱਧ ਵੀ ਸਕਦਾ। ਪਰ ਹੁਣ ਜਿਹੜੀ ਨਵੀਂ ਇਸ ਦੇ ਵਿੱਚ ਡਿਵੈਲਪਮੈਂਟ ਆ ਉਹ ਇਹ ਹੈ ਕਿ ਕੇਂਦਰ ਸਰਕਾਰ ਦੇ ਵੱਲੋਂ ਪੰਜਾਬ ਸਰਕਾਰ ਨੂੰ ਚਿੱਠੀ ਲਿਖੀ ਗਈ ਹੈ ਕਿ ਇਹ ਜ਼ਮੀਨ ਅਕਵਾਇਰ ਕਰਨ ਦੇ ਵਿੱਚ ਮਦਦ ਕੀਤੀ ਜਾਵੇ, ਜਿਹੜੇ ਅਧਿਕਾਰੀ ਨੇ ਉਹ ਦਿੱਤੇ ਜਾਣ, ਉਹ ਲਾਏ ਜਾਣ, ਤਾਂ ਜੋ ਇਹ ਜਿਹੜਾ ਰੇਲਵੇ ਟਰੈਕ ਹੈ ਜਿਹੜਾ ਅਠਾਰਾਂ ਕਿਲੋਮੀਟਰ ਲੰਮਾ ਰੇਲਵੇ ਟਰੈਕ ਹੈ, ਚੁਰੰਜਾ ਹੈਕਟੇਅਰ ਜ਼ਮੀਨ ਇਸ ਦੇ ਲਈ ਐਕਵਾਇਰ ਹੋਣੀ ਹੈ ਤੇ ਉਸ ਦੇ ਲਈ ਕਿਉਂਕਿ ਖੇਤੀਬਾੜੀ ਵਾਲੀ ਜ਼ਮੀਨ ਵੀ ਹੈ, ਜਿਹੜੇ ਮਾਲਕੀ ਵਾਲੇ ਕਿਸਾਨ ਨੇ ਉਹਨਾਂ ਨੂੰ ਉਹਨਾਂ ਦਾ ਉਚਿਤ ਯੋਗ ਮੁਆਵਜ਼ਾ ਵੀ ਦਿੱਤਾ ਜਾਣਾ ਹੈ। ਕਿੰਨਾ ਰੇਟ ਜਿਹੜਾ, ਕਿਉਂਕਿ ਆਰਬਿਟਰੇਰੀ ਹੁੰਦਾ ਹੈ, ਜਿਹੜਾ ਆਫੀਸਰ ਉਹ ਇਸ ਨੂੰ ਤੈਅ ਕਰਦਾ ਹੈ ਕਿ ਕਿੰਨਾ ਰਿਕਾਰਡ ਜਾਂ ਕਿੰਨਾ ਜਿਹੜਾ ਪਿਛਲੇ ਸਮੇਂ ਦੇ ਵਿੱਚ ਦਿੱਤਾ ਗਿਆ, ਹੁਣ ਕਿੰਨਾ ਦਿੱਤਾ ਜਾਣਾ ਮੁਆਵਜ਼ਾ। ਤਾਂ ਹੁਣ ਇਸ ਤੇ ਕੰਮ ਸ਼ੁਰੂ ਹੋ ਜਾਏਗਾ ਆਉਣ ਵਾਲੇ ਦਿਨਾਂ ਦੇ ਵਿੱਚ। ਤਾਂ ਇਹ ਬੜੀ ਇੰਪੋਰਟੈਂਟ railwayline ਹੈ। ਇੱਕ ਤਾਂ ਇਹ ਹੈ ਕਿ ਇਸ ਦੇ ਵਿੱਚ ਬਹੁਤ ਸਾਰੇ ਲੋਕਾਂ ਦੀ ਜ਼ਮੀਨ ਆਏਗੀ, ਉਸ ਨਾਲ ਉਹਨਾਂ ਨੂੰ ਮੁਆਵਜ਼ਾ ਮਿਲੇਗਾ, ਮੁਆਵਜ਼ਾ ਕਿੰਨਾ ਮਿਲਦਾ ਇਹ ਤੈਅ ਹੋਏਗਾ। ਦੂਜਾ ਜਿਹੜੀ ਕਨੈਕਟੀਵਿਟੀ ਹੈ, ਕਿਉਂਕਿ ਮੈਂ ਪਹਿਲਾਂ ਵੀ ਦੱਸ ਰਿਹਾ ਸੀਗਾ ਕਿ ਲੁਧਿਆਣਾ ਤੋਂ ਜੇਕਰ ਤੁਸੀਂ ਚੰਡੀਗੜ੍ਹ ਆਉਣਾ ਹੈ ਵਾਇਆ ਸਰਹੰਦ ਰਾਜਪੁਰਾ, ਤਾਂ ਰਾਜਪੁਰਾ ਤੋਂ ਕੋਈ ਕਨੈਕਟੀਵਿਟੀ ਨਹੀਂ, ਤੁਹਾਨੂੰ ਅੰਬਾਲੇ ਤੋਂ ਆਉਣਾ ਪਵੇਗਾ। ਜੇਕਰ ਤੁਸੀਂ ਦੂਜੇ ਪਾਸੇ ਆਉਣਾ ਹੈ ਮਾਲਵਾ ਰੀਜਨ ਤੋਂ ਪਟਿਆਲਾ ਵਾਲੇ ਪਾਸਿਓਂ, ਤਾਂ ਵੀ ਰਾਜਪੁਰੇ ਤੱਕ ਹੈ, ਅੱਗੇ ਚੰਡੀਗੜ੍ਹ ਤੁਸੀਂ ਨਹੀਂ ਸੀ ਆ ਸਕਦੇ। ਤਾਂ ਹੁਣ ਜਦੋਂ ਇਹ ਰੇਲਵੇ ਟਰੈਕ ਵਿਛੇਗਾ, railwayline ਵਿਛੇਗੀ, ਤਾਂ ਤੁਸੀਂ ਸਿੱਧਾ, ਚਾਹੇ ਤੁਸੀਂ ਲੁਧਿਆਣਾ ਤੋਂ ਆ ਰਹੇ ਹੋ ਤਾਂ ਤੁਸੀਂ ਸਿੱਧਾ ਚੰਡੀਗੜ੍ਹ ਆ ਸਕਦੇ ਹੋ। ਜੇਕਰ ਤੁਸੀਂ ਦੂਜੇ ਪਾਸਿਓਂ ਪਟਿਆਲਾ ਵਾਲੇ ਪਾਸਿਓਂ ਆ ਰਹੇ ਹੋ, ਫਿਰ ਵੀ ਤੁਸੀਂ ਵਾਇਆ ਰਾਜਪੁਰਾ ਸਰਾਏ ਬਣਜਾਰਾ ਹੁੰਦੇ ਹੋਏ ਮੋਹਾਲੀ ਚੰਡੀਗੜ੍ਹ ਪਹੁੰਚ ਸਕਦੇ ਹੋ। ਤਾਂ ਇਹ ਸਿੱਧੀ ਕਨੈਕਟੀਵਿਟੀ ਹੋਏਗੀ, ਇਸ ਦੇ ਨਾਲ ਬਹੁਤ ਵੱਡੇ ਪੱਧਰ ਤੇ ਫਾਇਦਾ ਹੋਣਾ ਹੈ ਕਾਰੋਬਾਰ ਨੂੰ, ਵਪਾਰ ਨੂੰ, ਯਾਤਰੀਆਂ ਨੂੰ ਇਸ ਦਾ ਫਾਇਦਾ ਹੋਏਗਾ। ਤੇ ਇਹ ਵੀ ਹੈ ਕਿ ਆਲੇ ਦੁਆਲੇ ਦੀ ਜ਼ਮੀਨ ਜਿਹੜੀ ਹੈ ਉਸ ਦੇ ਰੇਟ ਵੀ ਵੱਧ ਸਕਦੇ ਨੇ। ਤਾਂ ਹੁਣ ਕੇਂਦਰ ਸਰਕਾਰ ਦੇ ਵੱਲੋਂ ਜਿਹੜਾ rajpura-mohali railway line ਹੈ, ਇਸ ਦੇ ਲਈ ਜ਼ਮੀਨ ਮੰਗ ਲਈ ਹੈ। ਜ਼ਮੀਨ ਅਕਵਾਇਰ ਕਰਨ ਦੇ ਲਈ ਪੰਜਾਬ ਸਰਕਾਰ ਨੂੰ ਚਿੱਠੀ ਲਿਖ ਦਿੱਤੀ ਹੈ ਤੇ ਪ੍ਰਸ਼ਾਸਨ ਦਾ ਸਹਿਯੋਗ ਮੰਗਿਆ ਗਿਆ। ਤਰਵੰਜਾ ਦਸ਼ਮਲਵ ਚੁਰਾਸੀ ਹੈਕਟੇਅਰ ਜ਼ਮੀਨ ਹੈ ਜਿਹੜੀ ਇੱਕ ਸੌ ਬੱਤੀ ਕਿੱਲੇ ਬਣਦੀ ਹੈ ਤੇ ਤਿੰਨ ਜ਼ਿਲ੍ਹਿਆਂ ਦੇ ਵਿੱਚੋਂ ਇਹ ਪ੍ਰੋਜੈਕਟ ਨਿਕਲਣਾ ਹੈ, ਪਟਿਆਲਾ, ਫਤਿਹਗੜ੍ਹ ਸਾਹਿਬ ਅਤੇ ਮੋਹਾਲੀ, ਜਿੱਥੋਂ ਇਹ railwayline ਨਿਕਲਣੀ ਹੈ ਤੇ ਜਲਦ ਇਸ ਦਾ ਕੰਮ ਹੁਣ ਸ਼ੁਰੂ ਹੋਣ ਵਾਲਾ ਹੈ। ਨੋਟੀਫਿਕੇਸ਼ਨ ਜਾਰੀ ਹੋ ਗਿਆ ਹੈ। ਅਠਾਰਾਂ ਕਿਲੋਮੀਟਰ ਲੰਮਾ ਇਹ rajpura-mohali railway line ਦਾ ਪ੍ਰੋਜੈਕਟ ਹੈ ਅਤੇ ਰੇਲਵੇ ਦੇ ਮੰਤਰਾਲੇ ਦੇ ਵੱਲੋਂ, ਵਿਭਾਗ ਵੱਲੋਂ ਇਸ ਪ੍ਰੋਜੈਕਟ ਨੂੰ ਸਪੈਸ਼ਲ ਰੇਲਵੇ ਪ੍ਰੋਜੈਕਟ ਦੱਸਿਆ ਗਿਆ ਹੈ। ਰਾਜਪੁਰਾ ਜੰਕਸ਼ਨ ਤੋਂ ਹਾਲਾਂਕਿ ਰੂਟ ਨਹੀਂ ਨਿਕਲੇਗਾ ਅਤੇ ਇਹ ਸਰਾਏ ਬਣਜਾਰਾ ਤੋਂ ਜੋ ਜਾਣਕਾਰੀ ਮਿਲ ਰਹੀ ਹੈ ਕਿ ਸਰਾਏ ਬਣਜਾਰਾ ਤੇ ਇਹ ਸਟੇਸ਼ਨ ਬਣੇਗਾ ਅਤੇ ਪੰਜਾਬ ਦੇ ਨਾਲ ਤੇਰਾਂ ਜ਼ਿਲ੍ਹੇ ਸਿੱਧੇ ਚੰਡੀਗੜ੍ਹ ਨਾਲ ਜੁੜਨਗੇ। ਤੇ ਇਸ ਦੇ ਨਾਲ ਹੀ ਜਿਹੜੇ ਲੁਧਿਆਣਾ ਤੋਂ ਜਿਹੜੀ ਇੱਕ ਪਿਛਲੇ ਪਾਸਿਓਂ ਪਹਿਲਾਂ ਹੀ ਟ੍ਰੇਨ ਆਉਂਦੀ ਹੈ, ਲੁਧਿਆਣਾ ਸਮਰਾਲਾ ਹੁੰਦੇ ਹੋਏ, ਖਮਾਣੋ ਹੁੰਦੇ ਹੋਏ, ਨਿਊ ਮੋਰਿੰਡਾ, ਉਹ ਮੋਹਾਲੀ ਵਾਲੇ ਪਾਸੇ ਨੂੰ ਨਿਕਲਦੀ ਹੈ ਤੇ ਸਰਾਏ ਬਣਜਾਰਾ ਤੋਂ ਕਨੈਕਟੀਵਿਟੀ ਉਸ ਦੇ ਨਾਲ ਜੋੜ ਦਿੱਤੀ ਜਾਵੇਗੀ। ਤਾਂ ਮੰਨਿਆ ਜਾ ਰਿਹਾ ਕਿ ਇਸ ਦੇ ਨਾਲ ਵੱਡਾ ਫਾਇਦਾ ਹੋਏਗਾ। ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਵੀ ਇਸ ਸੰਬੰਧੀ ਕਹਿ ਚੁੱਕੇ ਨੇ ਕਿ ਕਿਉਂਕਿ ਰੁਕਿਆ ਹੋਇਆ ਪ੍ਰੋਜੈਕਟ ਸੀ, ਉਹ ਕੋਸ਼ਿਸ਼ਾਂ ਕਰ ਰਹੇ ਨੇ ਕਿ ਜਲਦ ਤੋਂ ਜਲਦ ਇਹ ਪ੍ਰੋਜੈਕਟ ਹੁਣ ਸ਼ੁਰੂ ਹੋ ਜਾਵੇ।